ਇਕੱਠਾ ਹੀ ਕਰਾ।
ਇਹਦੇ ਵੱਖਰਾ ਕਰੇ ਘਰ ਉਹਨੇ ਇਹ ਵੱਖਰਾ ਕਰੇ ਇਹਨਾਂ ਦਾ।
ਇਹ ਤੂੰ ਇਹ ਕਿੱਥੋਂ ਤੋਂ ਬੋਲਦੀ ਹੈ?
ਹਾਂਜੀ।
ਇਹ
ਇਹਨੂੰ ਤਿੰਨ ਸਾਲ ਹੋ ਗਏ ਇੱਧਰ ਆਏ।
ਹੈਂ?
ਤਿੰਨ ਕੁ ਸਾਲ ਹੋ ਗਏ ਉਹਦੇ ਘਰ ਦੇ ਮਰੇ ਨੂੰ, ਤਿੰਨ ਸਾਲ ਹੋ ਗਏ।
ਤੇ ਆਪਾਂ ਡੈਡ ਬੋਡੀ ਕੋ ਖਰਾਬ ਕਰਦਾ ਯਾਰ?
ਨਹੀਂ ਭਾਜੀ, ਨਹੀਂ ਦੇਣਾ, ਤਾਂ ਹੀ ਤਾਂ ਲੈਣਾ, ਇਹ ਨਿਆਣੇ ਨਹੀਂ ਦੇਣੇ ਇਹਨਾਂ ਨੂੰ।
ਇਹ ਥੋੜੀ ਗੱਲ।
ਹਾਂ।
ਇਹ
ਕਾ ਕਿਹੜਾ ਖੜੇ ਜਿੱਥੇ?
ਇਹ ਚਮਰੰਗ ਰੋਡ ਜੇ ਤਿੰਨ ਨੰਬਰ ਗਲੀ ਪੈਂਦੀ। ਮੇਰਾ ਨਾਮ ਉਰਮਿਲਾ ਹੈ ਜੀ।
ਕੀ ਮਸਲਾ ਕੀ ਹੈ?
ਮਸਲਾ ਕੀ ਹੈ ਵੀ ਮਾਂ ਪਿਓ ਮਰ ਗਿਆ ਬੱਚਿਆਂ ਦਾ ਤੇ ਨਾਨੀ ਨੇ ਪਾਲੇ ਇਹਨਾਂ ਨੂੰ, ਆਪਣੇ ਬੱਚਿਆਂ ਨੂੰ। ਉਹ ਦੇ ਗਈ ਸੀ ਵੱਖਰਾ ਘਰ। ਇਹ ਨਾਨੀ ਨੇ ਪਾਲੇ ਸੀ, ਨਾਨੀ ਨੇ ਪਾਲ ਕੇ ਜਵਾਨ ਕੀਤੇ, ਵਿਆਹੇ ਵੀ।
ਮ੍ਰਿਤਕ ਜਿਹੜਾ ਕੀ ਨਾਮ, ਮਰਿਆ ਕੌਣ ਹੈ ਜਾਂ?
ਮਰਿਆ ਸੰਨੀ।
ਸੰਨੀ ਕੌਣ ਸੀਗਾ?
ਸੰਨੀ ਆ ਬੱਚਿਆਂ ਦਾ ਪਿਓ ਸੀ ਜੇ, ਉਹਦਾ ਦੋਤਾ ਸੀ ਨਾਨੀ ਦਾ।
ਕੀ ਨਾਨੀ ਦਾ ਕੀ ਨਾਮ ਸੀ?
ਅਮਰਜੀਤ।
ਇਹ ਜਿਹੜੀ ਜਾਇਦਾਦ ਸੀਗੀ
ਇਹ ਅਮਰਜੀਤ ਨੇ ਦੋਤਿਆਂ ਨੂੰ ਲੈ ਕੇ ਦਿੱਤੀ ਸੀ ਜੇ।
ਤੁਹਾਡੀ ਸਾਰਿਆਂ ਦੀ ਮੌਜੂਦਗੀ ਚ?
ਹਾਂ, ਸਾਰਿਆਂ ਦੀ ਮੌਜੂਦਗੀ 'ਚ।
ਤੇ ਅੱਜ ਕੀ ਗੱਲ ਬਣੀ?
ਅੱਜ ਉਹ ਵਹੁਟੀ ਮਰ ਗਈ, ਜਿਹੜਾ ਸੰਨੀ ਦਾ ਵਿਆਹ ਕੀਤਾ, ਵਹੁਟੀ ਮਰ ਗਈ। ਉਸ ਤੋਂ ਬਾਅਦ ਆ ਇਹ ਕਬਜ਼ਾ ਕਰ ਲਿਆ। ਉਹ ਬੱਚਾ ਨਸ਼ੇ 'ਚ ਪੈ ਗਿਆ, ਵਹੁਟੀ ਮਰ ਗਈ ਤੇ ਉਹ ਬਾਹਰ ਰਹਿਣ ਲੱਗ ਪਿਆ। ਇਹ ਚੁੱਕ ਕੇ ਸਮਾਨ ਆਪਣਾ ਇੱਥੇ ਰੱਖ ਲਿਆ ਨੇ।
ਅੱਜ ਸੰਨੀ ਵੀ ਮਰ ਗਿਆ?
ਅੱਜ ਸੰਨੀ ਵੀ ਮਰ ਗਿਆ ਜੀ।
ਤੇ ਹੁਣ ਜਾਇਦਾਦ ਜਿਹੜੀ ਕਿਹਦੇ ਕੋਲ ਆ?
ਇਹ ਕਬਜ਼ਾ ਕਰਕੇ ਅੰਦਰ ਬੈਠੀ ਜੇ।
ਇਹ ਕੀ ਰਿਸ਼ਤਾ ਕੀ ਆ?
ਲਾਸ਼ ਅੰਦਰ।
ਰਿਸ਼ਤਾ ਕੀ ਆ ਸੰਨੀ ਦਾ ਉਹਦੇ ਨਾਲ?
ਉਹ ਕਹਿੰਦੇ ਸਾਡੇ ਕੁਛ ਲੱਗਦੇ ਨਹੀਂ, ਤੇ ਲੱਗਦਾ ਜੇ ਨਾਨੀ ਦੋਤਾ, ਮਾਮੀ ਤੇ ਦੋਤਾ।
ਮਾਮੀ ਮਾਮੀ।
ਮਾਮੀ ਦੋਤਾ।
ਸੰਨੀ ਦੇ ਹੁਣ ਜਿਹੜੇ ਦੋਵੇਂ ਬੱਚੇ ਸੀਗੇ ਸੰਨੀ ਦੇ ਹੀ ਆ?
ਸੰਨੀ ਦੇ ਜੇ, ਹਾਂ।
ਇਹਨਾਂ ਦਾ ਕੋਈ ਵਾਲੀ ਵਾਰਸ ਹੈ ਕਿ ਨਹੀਂ?
ਕੋਈ ਨਹੀਂ ਵਾਲੀ ਵਾਰਸ ਹੈਗਾ।
ਹੁਣ ਮੰਗ ਕੀ ਕਰਦੇ ਹੋ ਜਿਹੜੀ
ਮੰਗ ਕਰਦੇ ਇਹ ਵੀ ਆਹ ਜਗ੍ਹਾ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ, ਮਹੱਲਾ ਇਹਨਾਂ ਦੀ ਮਦਦ ਕਰੇਗਾ ਬੱਚਿਆਂ ਦੀ। ਅਸੀਂ ਕਹਿ ਕਵਾ ਕੇ ਇਹਨਾਂ ਦੀ ਪੈਨਸ਼ਨ ਵੀ ਲਵਾਵਾਂਗੇ, ਜਿਹੜੇ ਮਰਜ਼ੀ ਇਹ ਘਰੋਂ ਕੀ ਨਾਲ ਦਾ ਘਰ ਬਹਿ ਸਕਦੇ ਆ। ਨਾਨੀ ਨਾਨੀ ਹਾਂ।
ਤੁਸੀਂ ਮੰਨਦੇ ਹੋ ਕਿ ਤੁਹਾਡੀ ਮੌਜੂਦਗੀ ਚ ਨਾਨੀ ਨੇ ਜਿਹੜੇ ਸੰਨੀ ਦੇ ਇਹਨਾਂ ਦੇ ਡੈਡੀ ਦੇ ਨਾਂ ਤੇ ਕੀਤੀ?
ਹਾਂਜੀ ਹਾਂਜੀ, ਉਹਨਾਂ ਦਾ ਤਾਂ ਕੋਈ ਬੋਲਚਾਲ ਹੀ ਨਹੀਂ ਸੀ ਨਾ, ਕਿਹਨਾਂ ਨਾਲ ਬੋਲਚਾਲ ਨਹੀਂ ਸੀਗਾ।
ਲੱਗਦਾ ਕਿ ਮਰਿਆ ਤੇ ਆ ਕੇ ਫਿਰ ਕਬਜ਼ਾ ਕੀਤਾ।
ਉਹਦੀ ਇਹਨਾਂ ਦੀ ਮਾਂ ਮਰੀ ਨਾ ਤੇ ਇਹਨੇ ਕਬਜ਼ਾ ਕੇ ਕਰ ਲਿਆ, ਕਿਉਂਕਿ ਉਹ ਪਰੇਸ਼ਾਨੀ ਦੇ ਵਿੱਚ ਬਾਹਰ ਨਿਕਲ ਗਿਆ, ਨਸ਼ੇ 'ਚ ਡੁੱਬ ਗਿਆ ਤੇ ਆ ਬੱਚੇ ਵਿਚਾਰੇ ਕੋਠੇ ਤੇ ਸੁੱਟ ਦਿੰਦੀ ਸੀ, ਰਾਤ ਨੂੰ ਹੁੰਦੇ ਸੀ ਕੋਠੇ ਤੇ।
ਹੁਣ ਇਹਨਾਂ ਬੱਚਿਆਂ ਦਾ ਕੀ ਹੋਏਗਾ ਜੇ ਅਗਰ ਜਾਏ ਇਹਨਾਂ ਨੂੰ
ਉਹੀ ਤੇ ਸੋਚੋ ਤੁਸੀਂ, ਸੋਚਣਾ ਹੈ।
ਇਨਸਾਫ ਦਿਵਾਇਆ ਜਾਏਗਾ?
ਇਨਸਾਫ ਦਵਾਇਆ ਜਾਵੇ ਤੇ ਬਾਕੀ ਅਸੀਂ ਤਾਂ ਕੁਝ ਕਰ ਨਹੀਂ ਸਕਦੇ। ਜੋ ਸਾਰਾ ਮਹੱਲਾ ਨਾਲ ਹੈ ਤੁਹਾਡਾ, ਧੰਨਵਾਦ ਆਇਆਂ ਦਾ। ਤੁਸੀਂ ਇਹਨਾਂ ਦਾ ਸੋਚਣਾ ਵਾ ਬਸ।
ਆਉਂਦਾ।
ਇਹ ਜਾਇਦਾਦ ਜਿਹੜੀ ਸੀ, ਮਕਾਨ
ਉਹ ਸਨੀ ਦਾ, ਸਨੀ ਦਾ ਜੀ, ਇਹਦੀ ਨਾਨੀ ਕਰ ਗਈ ਦੀ ਆ।
ਉਹ ਕੋਈ ਉਹ ਮਹੱਲੇ ਵਾਲੇ ਸਾਰੇ ਉਹਦੇ
ਸਾਰੇ ਉਹਦੇ, ਸਾਰੇ ਇਹਦੇ ਬੱਚਿਆਂ ਵੱਲ ਵਾ, ਸਨੀ ਵੱਲ ਵਾ।
ਤੇ ਹੁਣ ਕੀ ਲੱਗਦਾ ਕਿ ਨਜਾਇਜ਼ ਕਬਜ਼ਾ?
ਇਹ ਨਜਾਇਜ਼ ਹੋਣ ਦੀ, ਧੱਕਾ ਹੋਣ ਦੇ ਇਹਨਾਂ ਨਾਲ, ਬੱਚਿਆਂ ਨਾਲ।
ਤੇ ਜਿਹੜਾ ਇਸ ਵੇਲੇ ਡੈੱਡ ਬੋਡੀ ਜਿਹੜੀ ਮ੍ਰਿਤਕ ਦੇਹ ਆ, ਉਹ ਕਿੱਥੇ ਆ ਜਾਂ ਕੀ ਗੱਲਬਾਤ?
ਉਹ ਲਾਸ਼ ਜਿਹੜੀ ਉਹ ਅੰਦਰ ਪਈ ਹੈ, ਕਮਰੇ 'ਚ ਪਈ ਆ। ਉਹ ਜਨਾਨੀ ਨਿਕਲਦੀ ਨਹੀਂ ਪਈ ਬਾਹਰ। ਉਹ ਜਨਾਨੀ ਬਾਹਰ ਨਹੀਂ, ਉਹਨੂੰ ਆਪਣੀ ਨਿਕਲਦੀ ਪਈ ਤੇ ਲਾਸ਼ ਅੰਦਰ ਪਈ ਆ।
ਇਹਦੀ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਕੀਤੀ, ਹਾਂਜੀ, ਕੀਤੀ ਸੀ।
ਪੁਲਿਸ ਨੇ ਤੁਹਾਨੂੰ ਕੀ ਜਵਾਬ?
ਪੁਲਿਸ ਨੇ ਕੁਛ ਨਹੀਂ ਕਿਹਾ। ਉਹਨਾਂ ਨੇ ਕਿਹਾ ਸ- ਵੀ ਆਪਾਂ ਤੁਸੀਂ ਇਹਦੀ ਲ- ਲਾਸ਼ ਪਈ ਆ, ਕੁਛ ਨਹੀਂ ਕਾਰਵਾਈ ਕੀਤੀ ਹਜੇ ਤੱਕ ਪੁਲਿਸ ਨੇ।
ਜੇ ਨਹੀਂ ਉਹ ਜਨਾਨੀ ਨਿਕਲਦੀ ਤੇ ਜਿਹੜੀ ਲਾਸ਼ ਆ ਉਹ
ਉਹ ਅੰਦਰ ਹੀ
ਉਹ ਅੰਦਰੇ ਰਹੇਗੀ ਜਿੰਨ ਚਿਰ ਇਹ ਇਹ ਜਨਾਨੀ ਨਿਕਲੇਗੀ ਤੇ ਭਾਵੇਂ ਮਹੀਨਾ ਪਈ ਲਾਸ਼ ਇੱਥੇ ਰਹੇਗੀ, ਆਪਾਂ ਨਹੀਂ ਬਾਹਰ ਕੱਢਣੀ।
ਲੱਗਦਾ ਕਿ ਮਹੱਲਾ ਵਾਸੀ ਸਾਰੇ
ਸਾਰਾ ਆਪਾਂ ਇਹ ਸਨੀ ਦੇ ਨਾਲ ਵਾਸੀ ਬੱਚਿਆਂ ਬੱਚਿਆਂ ਕਰਕੇ ਹੀ ਬੈਠੇ ਆ, ਬੱਚਿਆਂ ਦਾ ਪੂਰਾ ਪੂਰਾ ਸਾਥ ਦੇਵਾਂਗੇ।
ਉਹਨਾਂ ਦਾ ਮਾਂ ਪਿਓ ਬੱਚਿਆਂ ਦਾ ਮਰ
ਦੇਣਾ ਵੀ ਆ, ਦੇਣਾ ਵੀ, ਮਹੱਲੇ ਨੇ ਵੀ ਦੇਣਾ।
ਨਾਨੀ ਨੇ ਇਹ ਬੱਚੇ ਦਿਖਾ ਕੇ ਨੌਕਰੀ ਲਈ ਤੇ ਨੌਕਰੀ ਤੋਂ ਰਿਟਾਇਰ ਹੋਈ ਤੇ ਘਰ ਬਣਾ ਕੇ ਦਿੱਤਾ ਉਹਨਾਂ ਬੱਚਿਆਂ ਨੂੰ।
ਬੱਚਿਆਂ ਨੂੰ ਕੁਛ ਇਹਨਾਂ ਬੱਚਿਆਂ ਦਾ ਵਾ, ਇਹ ਸਾਰੇ ਹਿੱਸੇ ਬੱਚਿਆਂ ਦੇ, ਇਹਦਾ ਕੁਛ ਨਹੀਂਗਾ ਕਿਰਨਾਂ ਦਾ। ਇਹ ਧੱਕੇ ਨਾਲ ਧੱਕੇ ਨਾਲ ਵੜੀ ਹੈ। ਧੱਕਾ ਬਹੁਤ ਧੱਕਾ ਬੱਚਿਆਂ ਨਾਲ ਹੋਣ ਡਿਆ ਜੀ। ਬੱਚਿਆਂ ਦਾ ਵਾਲੀ ਵਾਰਸ ਕੁਛ ਨਹੀਂ ਹੈਗਾ, ਕੋਈ ਨਾ ਮਾਂ ਨਾ ਪਿਓ, ਬੱਚਿਆਂ ਦਾ ਕੋਈ ਨਹੀਂ ਹੈਗਾ। ਇਹ ਸਾਰਾ ਮਹੱਲਾ ਬੱਚਿਆਂ ਦੇ ਨਾਲ ਜੇ, ਸਾਡਾ ਪੂਰਾ ਮਹੱਲਾ।
ਸਾਈਡ ਤੇ ਲੈ ਲਓ ਪਿੱਛੇ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਅੱਜ ਕੀ ਮਸਲਾ ਆਇਆ ਪ੍ਰਧਾਨ ਜੀ ਤੁਸੀਂ ਤੇ?
ਮੈਂ ਸ਼ਹਿਰੀ ਪ੍ਰਧਾਨ ਵਾਲਮੀਕ ਸਮਾਜ ਤੋਂ। ਸਰ, ਇਹ ਨਾ ਏਕਤਾ ਨਗਰ ਚਮਰੰਗ ਰੋਡ ਦਾ ਮਸਲਾ ਵਾ। ਇਹਦੇ ਮਾਂ ਤੇ ਮੁੰਡੇ ਦਾ, ਇਹਦੀ ਮਾਂ ਤੇ ਪਿਓ ਮੁੰਡੇ ਦਾ ਮਰ ਗਿਆ ਆ ਵਾ। ਇਹਦੇ ਪਿਓ ਦੀ ਅੱਜ ਹੀ ਡੈਥ ਹੋਈ ਆ ਕੱਲ ਸ਼ਾਮ ਦੀ, ਤੇ ਇਹਦੀ ਜਿਹੜੀ ਮਾਮੀ ਆ ਉਹ ਕਬਜ਼ਾ ਕਰਕੇ ਘਰ ਵਿੱਚ ਬਹਿ ਗਈ ਹੋਈ ਆ। ਉਹ ਕਹਿੰਦੀ ਆ ਵੀ ਇਹ ਘਰ ਬਾਰ ਮੇਰਾ ਵਾ, ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ। ਇਹ ਬੱਚਿਆਂ ਦਾ ਇੱਥੇ ਹੀ ਜਨਮ ਪਲ ਹੋਇਆ ਵਾ ਤੇ ਇਹਨਾਂ ਨੂੰ ਇਹਨਾਂ ਦਾ ਇਨਸਾਫ ਦਿਵਾਇਆ ਜਾਵੇ, ਇਹਨਾਂ ਨੂੰ ਇਹਨਾਂ ਦਾ ਘਰ ਬਾਰ ਦਿਵਾਇਆ ਜਾਵੇ। ਇਹਨਾਂ ਦਾ ਕੋਈ ਹੈਗਾ ਨਹੀਂ ਅੱਗੇ ਪਿੱਛੇ। ਤੇ ਮਾਮੀ ਹੈ ਜਿਹੜੀ ਇਹਨਾਂ ਦੀ, ਉਹ ਕਬਜ਼ਾ ਕਰਕੇ ਬੈਠੀ ਹੋਈ ਆ।
ਜਿਹੜੀ ਇਹਨਾਂ ਦਾ ਡੈਡੀ ਸੀਗਾ, ਉਹ ਜਿਹੜੀ ਉਹਦੀ ਅਹ, ਜਗ੍ਹਾ ਉਹ ਉਹਨੂੰ ਕਿੰਨੇ ਦਿੱਤੀ ਸੀਗਾ?
ਉਹਨੂੰ ਉਹਦੀ ਨਾਨੀ ਨੇ ਦਿੱਤੀ ਸੀ। ਉਹਦੀ ਨਾਨੀ ਕੋਲ ਹੀ ਆਪਣੀ ਕੋਲ ਰਹਿੰਦਾ ਸੀ ਉਹ, ਤੇ ਨਾਨੀ ਕੋਲ ਹੀ ਆਪਣੀ ਜਵਾਨ ਹੋਇਆ ਤੇ ਇੱਥੇ ਹੀ ਉਹਦਾ ਵਿਆਹ ਹੋਇਆ ਸੀ। ਉਹ ਵਿਆਹ ਵੀ ਉਹਨਾਂ ਨੇ ਕੀਤਾ ਸੀ।
ਤੇ ਬੱਚੇ?
ਇਹ ਇਹ ਬੱਚੇ ਉਹਦੇ ਹੀ ਆ, ਸੰਨੀ ਦੇ ਹੀ, ਜਿਹਦੀ ਅੱਜ ਡੈਥ ਹੋਈ ਆ।
ਠੀਕ ਹੈ। ਪਹਿਲੇ ਮਾਤਾ ਦੀ, ਇਹਨਾਂ ਦੀ ਮੰਮੀ ਦੀ ਡੈਥ ਹੋਈ?
ਹਾਂ, ਪਹਿਲੇ ਇਹਨਾਂ ਦੀ ਮਾਤਾ ਦੀ ਡੈਥ ਹੋਈ ਆ, ਉਹ ਨਸ਼ੇ ਦੇ ਵਿੱਚ ਵੜ ਗਿਆ। ਉਹਦੇ ਵਿੱਚ ਬਾਅਦ ਵਿੱਚ ਉਹਦੀ ਵੀ ਹੁਣ ਡੈਥ ਹੋ ਗਈ ਆ ਕੱਲ ਸ਼ਾਮ ਦੀ, ਤੇ ਉਹ ਸੰਨੀ ਦੀ। ਹੁਣ ਉਹ ਤੋਂ ਬਾਅਦ ਇਹਨਾਂ ਦੀ ਜਿਹੜੀ ਮਾਮੀ ਆ, ਜਿਹੜੀ ਉਹਦੀ ਮਾਮੀ ਸੰਨੀ ਦੀ, ਉਹਨਾਂ ਨੇ ਜਗ੍ਹਾ ਵਿੱਚ ਕਬਜ਼ਾ ਕਰ ਲਿਆ ਹੋਇਆ ਵਾ।
ਕਬਜ਼ਾ ਕਰਕੇ ਇਹਨਾਂ ਬੱਚਿਆਂ ਨੂੰ ਬਾਹਰ ਤੇ ਅੱਜ ਮਹੱਲਾ ਵਾਸੀਆਂ ਵੱਲੋਂ
ਇਹਨਾਂ ਨੂੰ ਕੱਢ ਦਿੱਤਾ ਹੋਇਆ ਵਾ। ਵਾਸੀ ਨਾਲ ਸਾਰੇ ਇਹਨਾਂ ਦੇ ਨਾਲ ਆ।
ਮੰਗ ਕੀ ਕਰਦੇ?
ਮੰਗ ਆਪਾਂ ਇਹੀ ਕਰਦੇ ਵੀ ਇਹਨਾਂ ਨੂੰ ਇਹਨਾਂ ਦਾ ਇਨਸਾਫ ਦਿਵਾਇਆ ਜਾਵੇ, ਇਹਨਾਂ ਦਾ ਹੱਕ ਦਿੱਤਾ ਜਾਵੇ।
ਕੋਈ ਪੁਲਿਸ ਕੋਈ ਪੁਲਿਸ
ਪੁਲਿਸ ਪ੍ਰਸ਼ਾਸਨ ਨੂੰ ਕੀਤਾ, ਅਸੀਂ ਕਾਲ ਕੀਤੀ ਹੋਈ ਸੀ, ਉਹ ਕਹਿੰਦੇ ਸੀ ਵੀ ਕੋਈ ਨਹੀਂ, ਜੋ ਬਣਦੀ ਕਾਰਵਾਈ ਕਰਾਂਗੇ।
ਜਿਹੜੀ ਸੰਨੀ ਦੀ ਮ੍ਰਿਤਕ ਦੇਹ ਸੀ ਇਸ ਵੇਲੇ ਕਿੱਥੇ ਆ?
ਜਿਹੜੀ ਡੈੱਡ ਬੋਡੀ ਆ ਅੰਦਰ ਪਈ ਹੋਈ ਆ ਹਜੇ ਤੱਕ, ਉਹ ਸੰਨੀ ਦੀ ਡੈੱਡ ਬੋਡੀ ਅੰਦਰ ਹੀ ਪਈ ਹੋਈ ਆ, ਉਹ ਹਜੇ ਤੱਕ ਖਾਲੀ ਨਹੀਂ ਕਰ ਰਹੇ।
ਤੇ ਕੀ ਮੰਗ ਕੀ ਕਿ ਉਹਦੀ ਡੈੱਡ ਬੋਡੀ ਨੂੰ ਕਦੋਂ ਸੰਸਕਾਰ ਕਦੋਂ ਕੀਤਾ ਜਾਵੇ?
ਸਮਾਜ ਨਾਲ ਆ, ਉਹ ਕਹਿ ਰਹੇ ਆ ਵੀ ਇਹਨਾਂ ਨੂੰ ਹੱਕ ਦਿਵਾਇਆ ਜਾਵੇ, ਫਿਰ ਆਪਾਂ ਸੰਸਕਾਰ ਕਰਾਂਗੇ,
ਉਸ ਤੋਂ ਨਹੀਂ ਤੇ ਫਿਰ?
ਨਹੀਂ ਤੇ ਫਿਰ ਡੈੱਡ ਬੋਡੀ ਉੱਥੇ ਅੰਦਰ ਹੀ ਰਹੇਗੀ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਦਾਸ ਵਾਲਮੀਕ ਸਮਾਜ ਤੋਂ ਭਰਤ ਜੀ। ਇੱਕ ਸਾਡਾ ਵੀਰ ਇੱਥੇ ਸ਼ਹਿਰੀ ਪ੍ਰਧਾਨ ਅਜੇ, ਉਹਨੇ ਇੱਕ ਮੁੱਦਾ ਹੀ ਜੀ, ਉਹਨੇ ਦੱਸਿਆ ਜੀ ਇੱਕ ਇੱਥੇ ਡੈੱਡ ਬੋਡੀ ਆ, ਉਹ ਹੈ ਬੱਚਿਆਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ। ਫਾਦਰ ਸਾਹਿਬ ਦੀ ਡੈਥ ਹੋਣ ਦਾ ਕਾਰਨ ਇਹ ਹੈ ਕਿ ਕੋਈ ਇੱਥੇ ਉਹ ਮਾੜਾ ਮੋਟਾ ਨਸ਼ੇ ਨੁਸ਼ੇ 'ਚ ਪੈ ਗਿਆ। ਨਸ਼ਾ 'ਚ ਪੈਣ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ। ਤਾਂ ਇਹਨਾਂ ਦੇ ਮਦਰ ਦੀ ਪਹਿਲੇ ਡੈਥ ਹੋ ਗਈ ਹੋਈ ਸੀ ਬੱਚਿਆਂ ਦੇ। ਉਹ ਜਿਹੜੇ ਫਾਦਰ ਸਾਹਿਬ ਇਹਦੇ ਦੀ ਡੈਥ ਹੋਈ ਆ ਤੇ ਜਿਸ ਘਰ ਦੇ ਵਿੱਚ ਰਹਿ ਰਹੇ ਸੀ, ਉਸ ਘਰ ਦੇ ਵਿੱਚ ਕੋਈ ਉਹਨਾਂ ਦੇ ਪਰਿਵਾਰ ਦੇ ਜੀ ਕਬਜ਼ਾ ਕਰਕੇ ਬਹਿ ਗਏ। ਉਹ ਕਹਿੰਦੇ ਪਏ ਸੀ ਕਿ ਇਹ ਜਗ੍ਹਾ ਸਾਡੀ ਆ, ਤੇ ਜਗ੍ਹਾ ਜਿਹਦੀ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਬੱਚਿਆਂ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ। ਤਸੀਹੇ ਤਸ਼ੱਦਦਾਂ ਬੱਚਿਆਂ ਨਾਲ ਕਰਦੇ ਨੇ, ਜੋ ਵੀ ਬੱਚਿਆਂ ਨਾਲ ਧੱਕੇਸ਼ਾਹੀ ਕਰਨੀ ਆ, ਵੱਧ ਤੋਂ ਵੱਧ ਜੋ ਬੱਚਿਆਂ ਨੂੰ ਸਜ਼ਾ ਦੇਣੀ ਆ ਕਿ ਪੋਚੇ ਮਾਰੋ, ਝਾੜੂ ਮਾਰੋ, ਉਹ ਕਰੋ, ਜੋ ਕਰੋ, ਸਾਢੇ ਚਾਰ ਪੰਜ ਵਜੇ ਸਵੇਰੇ ਉਠਾ ਦੇਣਾ। ਉਹ ਬੱਚਿਆਂ ਨਾਲ ਮਤਲਬ ਕਿ ਪੂਰਾ ਧੱਕਾ ਹੀ ਕੀਤਾ ਜਾਂਦਾ।
ਕੰਮ ਤੇ ਵੀ ਲਵਾਇਆ ਗਿਆ ਜੀ।
ਤਾਂ ਇੰਨੇ ਛੋਟੇ ਬੱਚਿਆਂ ਨੂੰ ਵੀ ਕੰਮ ਤੇ ਲਵਾਇਆ ਗਿਆ ਕਿ ਕਮਾ ਕੇ ਲਿਆਓ ਤੇ ਆਪਾਂ ਖਾਣਾ।
ਤਾਂ ਮੇਨ ਮੈਟਰ ਇਹ ਆ ਕਿ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜਾ ਬੱਚਿਆਂ ਦਾ ਹੱਕ ਆ, ਉਹ ਬੱਚਿਆਂ ਨੂੰ ਦਿੱਤਾ ਜਾਵੇ ਤੇ ਜਿਸ ਜਿਹੜੀ ਔਰਤ ਨੇ ਵਿੱਚ ਕਬਜ਼ਾ ਕਰਕੇ ਬੈਠੀ ਹੈ, ਉਹਨੂੰ ਬਾਹਰ ਕੱਢਿਆ ਜਾਵੇ।
ਮ੍ਰਿਤਕ ਦੇਹ ਇਸ ਵੇਲੇ
ਮ੍ਰਿਤਕ ਦੇਹ ਉਹ ਮਕਾਨ ਦੇ ਅੰਦਰ ਹੈ, ਏਕਤਾ ਨਗਰ ਚਮਰੰਗ ਰੋਡ, ਉਸ ਘਰ ਦੇ ਅੰਦਰ ਹੀ ਆ। ਆਪਾਂ ਉੱਥੇ ਮੌਜੂਦਾ ਖਲੋਤੇ ਆ। ਤਾਂ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਜਿੰਨੀ ਜਲਦੀ ਹੋ ਸਕੇ ਉਹਨੂੰ ਬਾਹਰ ਕੱਢ ਕੇ ਉਹਦੀ ਸੰਸਕਾਰ ਕੀਤਾ ਜਾਵੇ, ਨਹੀਂ ਤਾਂ ਡੈੱਡ ਬੋਡੀ ਬਹੁਤ ਜ਼ਿਆਦਾ ਸਮੈਲ ਮਾਰ ਰਹੀ ਹੈ।
ਜੇ ਅਗਰ ਇਹਨਾਂ ਬੱਚਿਆਂ ਨੂੰ ਇਨਸਾਫ ਨਹੀਂ ਮਿਲਦਾ?
ਨਹੀਂ ਇਨਸਾਫ ਮਿਲਦਾ ਜਾਂਦਾ ਤਾਂ ਜੋ ਵੀ ਵੱਧ ਤੋਂ ਵੱਧ ਵਾਲਮੀਕੀ ਭਾਈਚਾਰਾ ਸਮਾਜ ਸੰਘਰਸ਼ ਕਰੇਗਾ ਜੀ ਇਹਨਾਂ ਬੱਚਿਆਂ ਦੇ ਇਨਸਾਫ ਵਾਸਤੇ। ਇਲਾਕਾ ਨਿਵਾਸੀ ਜੀ ਫੁੱਲ ਸਪੋਰਟ ਹੈ ਜੀ। ਸਾਡੇ ਪ੍ਰਧਾਨ ਜੀ ਨੇ ਇੱਥੋਂ, ਪ੍ਰਧਾਨ ਜੀ ਵੀ ਸਾਡੇ ਨਾਲ ਨੇ, ਸਾਡੇ ਸਿੱਧੂ ਸਾਹਿਬ ਨੇ ਭਰਾ ਇੱਥੋਂ ਸਾਡੇ, ਸਾਡੇ ਸੋਨੂ ਵੀਰ ਜੀ ਨੇ, ਇਹ ਸਾਰੇ ਆਪਣਾ ਸੰਯੋਗ ਦੇ ਰਹੇ ਨੇ ਆਪਾਂ ਬੱਚਿਆਂ ਨੂੰ
ਹੁਣ ਇਨਸਾਫ ਦਿਵਾਉਣ ਵਾਸਤੇ
ਇਨਸਾਫ ਕਰਾਉਣ ਵਾਸਤੇ। ਸਾਰਾ ਵਾਲਮੀਕੀ ਭਾਈਚਾਰਾ ਇਸ ਬੱਚਿਆਂ ਦੇ ਨਾਲ ਹੈ ਜੀ।
ਪ੍ਰਸ਼ਾਸਨ ਨਾਲ ਕੋਈ
ਪ੍ਰਸ਼ਾਸਨ ਨਾਲ ਪ੍ਰਸ਼ਾਸਨ ਨਾਲ ਸਮਝੌਤਾ ਕਰੇਗਾ ਤੇ ਗੁੱਡ ਐਂਡ ਵੈਲ, ਨਹੀਂ ਸਮਝੌਤਾ ਕਰੇਗਾ ਤੇ ਜੋ ਵੀ ਬੰਦਾ ਵੀ ਉਹ ਮੁੱਦਾ ਚੁੱਕਿਆ ਜਾਏਗਾ। ਤੇ ਨਾਲ ਆਇਆ ਪਿਆ ਵਾ, ਠੀਕ ਹੈ ਜੀ, ਸਾਡੇ ਭਾਈ ਸਾਹਿਬ ਨੇ, ਆਪਣੇ ਡਿਊਟੀ ਅਫਸਰ ਨੇ, ਠੀਕ ਹੈ ਜੀ। ਤੇ ਜਿੱਦਾਂ ਵੀ ਹੋਊਗਾ ਵੱਧ ਤੋਂ ਵੱਧ ਆਪਾਂ ਬੱਚਿਆਂ ਦੇ ਨਾਲ ਹੈ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।